ਸਤ ਸ੍ਰੀ ਅਕਾਲ ਦੋਸਤੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਚਮਤਕਾਰ ਟੋਟਕੇ ਦੇ ਉੱਪਰ ਦੋਸਤੋ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਚਾਂਦੀ ਦੀ ਅੰਗੂਠੀ ਅਤੇ ਚਾਂਦੀ ਦੀਆਂ ਪਾਈਲਾਂ ਪਹਿਨਣ ਦੇ ਕਿਹੜੇ ਸੱਤ ਬਹੁਤ ਵੱਡੇ ਫਾਇਦੇ ਹਨ ਜੇਕਰ ਤੁਸੀਂ ਪਹਿਨ ਲੈਂਦੇ ਹੋ ਤਾਂ ਤੁਹਾਡੇ ਘਰ ਵਿੱਚ ਕਿਹੜੀ-ਕਿਹੜੀ ਬਰਕਤ ਆ ਜਾਵੇਗੀ ਕੀ ਕੀ ਇਸ ਦੇ ਫਾਇਦੇ ਹਨ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਆਕੇ ਮਾਤਾ ਜੀ ਤੁਹਾਡੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਹਮੇਸ਼ਾ ਦੇ ਲਈ ਭਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ ਚਾਂਦੀ ਦੀ ਅੰਗੂਠੀ ਅਤੇ ਪਾਇਲਾ ਪਹਿਨਣ ਦੇ ਨਾਲ ਤੁਹਾਨੂੰ ਬਹੁਤ ਵੱਡੇ ਫਾਇਦੇ ਵੀ ਹੋ ਸਕਦੇ ਹਨ। ਚਾਂਦੀ ਦੀ ਅੰਗੂਠੀ ਦੇ ਬਾਰੇ ਅਸੀਂ ਤੁਹਾਨੂੰ 7 ਫਾਇਦਿਆਂ ਦੇ ਬਾਰੇ ਦੱਸਣ ਵਾਲੇ ਹਾਂ। ਇਹਨਾਂ ਨੂੰ ਜਿਹੜੇ ਧਾਰਨ ਕਰਨਾ ਚਾਹੁੰਦੇ ਹਨ ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੁੰਡਲੀ ਦੇ ਵਿੱਚ ਜਿਹੜੇ ਗ੍ਰਹਿ ਅਸ਼ੁੱਭ ਪ੍ਰਭਾਵ ਨੂੰ ਘੱਟ ਕਰਨ ਦਾ ਕੰਮ ਇਹ ਰਤਨ ਵੀ ਕਰਦੇ ਹਨ ਭਾਵ ਕਿ ਚਾਂਦੀ ਕਰਦੀ ਹੈ ਕਿਸੇ ਧਾਤ ਦੀ ਅੰਗੂਠੀ ਪਹਿਨਣ ਦੀ ਇਸਨਾਂ ਨੂੰ ਜਿਨ੍ਹਾਂ ਦੇ ਕੁੰਡਲੀ ਦੇ ਉੱਪਰ ਗ੍ਰਹਾਂ ਦਾ ਮਾੜਾ ਪ੍ਰਭਾਵ ਹੁੰਦਾ ਹੈ ਉਹਨਾਂ ਨੂੰ ਚਾਂਦੀ ਦੀ ਅੰਗੂਠੀ ਪਹਿਨਣ ਦੀ ਸਲਾਹ ਦਿੱਤੀ ਜਾਂਦੀ ਹੈ ਸਾਰੇ ਹੀ ਨੌ ਗ੍ਰਹਾਂ ਦਾ ਸੰਬੰਧ ਕਿਸੇ ਨਾ ਕਿਸੇ ਰਤਨ ਜਾਂ ਧਾਤ ਦੇ ਨਾਲ ਜ਼ਰੂਰ ਹੁੰਦਾ ਹੈ ਜਿੱਦਾਂ ਸੋਨੇ ਦਾ ਸੰਬੰਧ ਗੁਰੂ ਗ੍ਰਹਿ ਦੇ ਨਾਲ ਮੰਨਿਆ ਜਾਂਦਾ ਹੈ ਅਤੇ ਚਾਂਦੀ ਦਾ ਸੰਬੰਧ ਸ਼ੁਕਰ ਅਤੇ ਚੰਦਰਮਾ ਦੇ ਨਾਲ ਮੰਨਿਆ ਜਾਂਦਾ ਹੈ ਸ਼ੁਕਰ ਗ੍ਰਹਿ ਦਾ ਸਾਡੀ ਜ਼ਿੰਦਗੀ ਵਿੱਚ ਬਹੁਤ ਸੁਭਾਗਾ ਸਮਾਂ ਲੈ ਕੇ ਵੀ ਆਉਂਦਾ ਹੈ ਧਨ ਲੈ ਕੇ ਆਉਂਦਾ ਹੈ ਪ੍ਰੇਮ ਦਾ ਕਾਰਕ ਵੀ ਇਸ ਨੂੰ ਮੰਨਿਆ ਜਾਂਦਾ ਹੈ ਉੱਥੇ ਹੀ ਚੰ드ਰਮਾ ਮੰਨ ਦਾ ਕਾਰਕ ਵੀ ਹੁੰਦਾ ਹੈ ਇਸ ਕਰਕੇ ਜੋ ਵੀ ਵਿਅਕਤੀ ਚਾਹੁੰਦਾ ਹੈ ਕਿ ਉਸ ਦੀ ਕੁੰਡਲੀ ਦੀਆਂ ਸਾਰੀਆਂ ਹੀ ਸਮੱਸਿਆਵਾਂ ਦੂਰ ਹੋ ਜਾਣ ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਚਾਂਦੀ ਦੀ ਅੰਗੂਠੀ ਨੂੰ ਧਾਰਨ ਕਰ ਲਓ ਫਿਰ ਉਸ ਦੀ ਤਾਂ ਕਿਸਮਤ ਹੀ ਚਮਕ ਜਾਂਦੀ ਹੈ ਜਿਸਦੇ ਫਾਇਦੇ ਜਾਣਨ ਦੇ ਲਈ ਸਾਡੀ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਦੇ ਨਾਲ ਜਰੂਰ ਸੁਣਨਾ ਜੀ ਤੇ ਆਓ ਜੀ ਹੁਣ ਗੱਲ ਕਰਦੇ ਹਾਂ ਇਹਨਾਂ 7 ਫਾਇਦਿਆਂ ਦੇ ਬਾਰੇ ਸਭ ਤੋਂ ਪਹਿਲਾ ਫਾਇਦਾ ਹੈ ਚਾਂਦੀ ਦੀ ਅੰਗੂਠੀ ਪਹਿਨਣ ਦਾ ਹੈ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਕਿਸੇ ਕੁੰਡਲੀ ਵਿੱਚ ਚੰਦਰਮਾ ਜਾਂ ਸ਼ੁਕਰ ਦਾ ਅਸ਼ੋਭ ਪ੍ਰਭਾਵ ਹੋ ਰਿਹਾ ਹੋਵੇ ਤਾਂ ਉਸ ਨੂੰ ਚਾਂਦੀ ਦੀ ਅੰਗੂਠੀ ਧਾਰਨ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ ਨੰਬਰ 2 ਸ਼ਾਸਤਰਾਂ ਦੇ ਅਨੁਸਾਰ ਚਾਂਦੀ ਮਨ ਅਤੇ ਦਿਮਾਗ ਨੂੰ ਵੀ ਸ਼ਾਂਤ ਰੱਖਦੀ ਹੈ ਚਾਂਦੀ ਦੀ ਅੰਗੂਠੀ ਪਹਿਨਣ ਦੇ ਨਾਲ ਸਾਰੇ ਹੀ ਮਾੜੇ ਪਿੱਤਰ ਅਤੇ ਕਾਫੀ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲ ਜਾਂਦਾ ਹੈ ਨੰਬਰ 3 ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਕੋਈ ਵਿਅਕਤੀ ਘਰ ਦੇ ਵਿੱਚ ਮਾਤਾ ਲక్ష్ਮੀ ਦਾ ਵਾਸ ਹਮੇਸ਼ਾ ਦੇ ਲਈ ਕਰਵਾਉਣਾ ਚਾਹੁੰਦਾ ਹੈ ਤਾਂ ਉਸ ਨੂੰ ਵੀ ਚਾਂਦੀ ਦੀ ਅੰਗੂਠੀ ਕনিষ্ঠਾ ਉਂਗਲੀ ਦੇ ਵਿੱਚ ਪਾਉਣ ਦੀ ਸਲਾਹ ਦਿੱਤੀ ਜਾਂਦੀ ਹੈ ਭਾਵ ਕਿ ਸਭ ਤੋਂ ਛੋਟੀ ਉਂਗਲ ਦੇ ਵਿੱਚ ਉਸ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਉਹ ਪਹਿਨ ਲਵੇ ਇਸ ਦੇ ਨਾਲ ਘਰ ਵਿੱਚ માતા લક્ષ્ਮੀ ਦਾ ਵਾਸ ਹੋ ਜਾਵੇਗਾ ਨੰਬਰ 4 ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੇਕਰ ਕਿਸੇ ਵਿਅਕਤੀ ਦੀ ਕੁੰਡਲੀ ਵਿੱਚ ਸ਼ੁਕਰ ਗ੍ਰਹਿ ਅਸ਼ੋਭ ਸਥਿਤੀ ਵਿੱਚ ਹੈ ਉਸ ਦੇ ਘਰ ਵਿੱਚ ਹਮੇਸ਼ਾ ਲੜਾਈ ਝਗੜਾ ਹੁੰਦਾ ਹੀ ਰਹਿੰਦਾ ਹੈ ਉਸ ਵਿਅਕਤੀ ਦਾ ਜੀਵਨ ਮਾਨਸਿਕ ਤੌਰ ਤੇ ਵੀ ਬਹੁਤ ਹੀ ਕਸ਼ਟਦਾਇਕ ਵੀ ਹੋ ਜਾਂਦਾ ਹੈ ਭਾਵ ਕਿ ਪਰੇਸ਼ਾਨੀਆਂ ਦੇ ਨਾਲ ਘਿਰਿਆ ਹੀ ਹੁੰਦਾ ਹੈ ਤਾਂ ਇਸ ਤੋਂ ਬਚਣ ਲਈ ਵੀ ਇਦਾਂ ਦੇ ਲੋਕਾਂ ਨੂੰ ਚਾਂਦੀ ਦੀ ਅੰਗੂਠੀ ਧਾਰਨ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ ਹੁਣ ਤੁਹਾਨੂੰ ਦੱਸਦੇ ਹਾਂ ਜੇ ਚਾਂਦੀ ਦੀ ਅੰਗੂਠੀ ਨੂੰ ਧਾਰਨ ਕਿਵੇਂ ਕਰਨਾ ਹੈ ਸ਼ਾਸਤਰਾਂ ਦੇ ਅਨੁਸਾਰ ਚਾਂਦੀ ਦੀ ਅੰਗੂਠੀ ਨੂੰ ਸੋਮਵਾਰ ਜਾਂ ਸ਼ੁੱਕਰਵਾਰ ਦੇ ਦਿਨ ਧਾਰਨ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ ਇਸ ਨੂੰ ਧਾਰਨ ਕਰਨ ਦੇ ਲਈ ਸਭ ਤੋਂ ਪਹਿਲਾਂ ਐਤਵਾਰ ਅਤੇ ਵੀਰਵਾਰ ਦੇ ਦਿਨ ਚਾਂਦੀ ਦੀ ਅੰਗੂਠੀ ਖਰੀਦ ਕੇ ਇਸ ਨੂੰ ਰਾਤ ਪਰ ਇੱਕ ਕਟੋਰੀ ਵਿੱਚ ਦੁੱਧ ਪਾ ਕੇ ਰੱਖ ਲੈਣਾ ਚਾਹੀਦਾ ਹੈ ਤੇ ਹੁਣ ਅਗਲੀ ਸਵੇਰ ਯਾਨੀ ਕਿ ਸੋਮਵਾਰ ਤੇ ਸ਼ੁੱਕਰਵਾਰ ਦੇ ਦਿਨ ਇਸ ਨੂੰ ਸਾਫ਼ ਪਾਣੀ ਦੇ ਨਾਲ ਧੋ ਕੇ ਮੰਦਿਰ ਵਿੱਚ ਰੱਖ ਲਓ ਫਿਰ ਤੁਸੀਂ ਸਾਰੇ ਹੀ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਲੈ ਲਓ ਜਿਹਨਾਂ ਨੂੰ ਵੀ ਤੁਸੀਂ ਮੰਨਦੇ ਹੋ ਤੇ ਅੰਗੂਠੀ ਦੀ ਪੂਜਾ ਕਰਨ ਤੋਂ ਬਾਅਦ ਇਸ ਉੱਪਰ ਚੰਦਨ ਦਾ ਟਿੱਕਾ ਲਗਾ ਲਓ ਧੂਫ ਬੱਤੀ ਕਰਕੇ ਇਸ ਨੂੰ ਆਪਣੀ ਉਂਗਲ ਦੇ ਵਿੱਚ ਪਾ ਲਓ ਇਸ ਨੂੰ ਉਂਗਲ ਦੇ ਵਿੱਚ ਉਦੋਂ ਹੀ ਪਾਉਣਾ ਹੈ ਜਦੋਂ ਤੁਸੀਂ ਇਹਨਾਂ ਨੂੰ ਪਹਿਲਾਂ ਆਪਣੇ ਦੇਵੀ-ਦੇਵਤਿਆਂ ਨੂੰ ਅਰਪਿਤ ਕਰਨਾ ਹੈ ਤੇ ਪੂਜਾ ਤੋਂ ਬਾਅਦ ਹੀ ਉਂਗਲ ਵਿੱਚ ਪਾਓ। ਧਿਆਨ ਰੱਖੋ ਕਿ ਜਿਹੜੀਆਂ ਮਹਿਲਾਵਾਂ ਹਨ ਉਹ ਇਸ ਅੰਗੂਠੀ ਨੂੰ ਆਪਣੇ ਖੱਬੇ ਹੱਥ ਵਿੱਚ ਹੀ ਪਹਿਨਣ ਤੇ ਜਿਹੜੇ ਪੁਰਸ਼ ਹਨ ਉਹਨਾਂ ਨੂੰ ਇਹ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਹਮੇਸ਼ਾ ਆਪਣੇ ਸੱਜੇ ਹੱਥ ਦੀ ਹੀ ਉਂਗਲ ਵਿੱਚ ਇਸ ਨੂੰ ਧਾਰਨ ਕਰਨ। ਹੁਣ ਤੁਹਾਨੂੰ ਦੱਸਦੇ ਹਾਂ ਕਿ ਚਾਂਦੀ ਦੀ ਪਾਇਲ ਪਹਿਨਣ ਦੇ ਕਿਹੜੇ-ਕਿਹੜੇ ਫਾਇਦੇ ਹੁੰਦੇ ਹਨ। ਦੋਸਤੋ, ਨਾਰੀ ਦੀ ਸੁੰਦਰਤਾ ਦੇ ਲਈ 16 ਸ਼ਿੰਗਾਰ ਪਾਇਲ ਨੂੰ ਮੰਨਿਆ ਜਾਂਦਾ ਹੈ। ਪਾਇਲ ਨੂੰ ਅਤੇ ਇਹਦਾ ਬਹੁਤ ਹੀ ਮਹੱਤਵ ਵੀ ਮੰਨਿਆ ਜਾਂਦਾ ਹੈ ਪਰ ਪਾਇਲ ਨੂੰ ਪਹਿਨਣਾ ਸਾਡੇ 16 ਸ਼ਿੰਗਾਰਾਂ ਦੇ ਵਿੱਚੋਂ ਇੱਕ ਹੀ ਇਸ ਨੂੰ ਬਹੁਤ ਵੱਡੀ ਮੰਨਿਆ ਜਾਂਦਾ ਹੈ ਇਹ ਨਾ ਸਿਰਫ ਪੈਰਾਂ ਦੀ ਖੂਬਸੂਰਤੀ ਨੂੰ ਵਧਾਉਂਦੀ ਹੈ ਬਲਕਿ ਸੁਹਾਗ ਦੀ ਨਿਸ਼ਾਨੀ ਵੀ ਮੰਨੀ ਜਾਂਦੀ ਹੈ ਰੀਤੀ ਰਿਵਾਜਾਂ ਦੇ ਅਨੁਸਾਰ ਇਸ ਦੀ ਪਾਲਣਾ ਵੀ ਕੀਤੀ ਜਾਂਦੀ ਹੈ ਕੁਝ ਲੋਕ ਇਹਨੂੰ ਪਹਿਨਣਾ ਬਹੁਤ ਹੀ ਜ਼ਰੂਰੀ ਸਮਝਦੇ ਹਨ ਇਸ ਦੀ ਵਜ੍ਹਾ ਇਹ ਵੀ ਹੁੰਦੀ ਹੈ ਕਿ ਜੇਕਰ ਪਾਇਲ ਸਾਡੇ ਪੈਰਾਂ ਦੀ ਖੂਬਸੂਰਤੀ ਨੂੰ ਵਧਾਉਂਦੀ ਹੈ ਸਾਡੇ ਜ਼ਿੰਦਗੀ ਦੇ ਸਟਾਈਲ ਨੂੰ ਵੀ ਚਾਰ ਚੰਦ ਲਗਾ ਦਿੰਦੀ ਹੈ ਇਹ ਸਾਡੇ ਲਈ ਬਹੁਤ ਹੀ ਸ਼ੁਭ ਵੀ ਮੰਨੀ ਜਾਂਦੀ ਹੈ ਆਮ ਤੌਰ ਤੇ ਅਸੀਂ ਚਾਂਦੀ ਦੀ ਪਾਇਲ ਪਹਿਨਦੇ ਹਾਂ ਤੇ ਕਹਿੰਦੇ ਹਾਂ ਕਿ ਚਾਂਦੀ ਨੂੰ ਚੰਦਰਮਾ ਦਾ ਧਾਤੂ ਵੀ ਮੰਨਿਆ ਜਾਂਦਾ ਹੈ ਚੰਦਰਮਾ ਸਾਡੇ ਮਨ ਦਾ ਕਾਰਕ ਹੁੰਦਾ ਹੈ ਜੋ ਸਾਡੀਆਂ ਮਾਨਸਿਕ ਸ਼ਕਤੀਆਂ ਨੂੰ ਵਧਾਉਂਦਾ ਹੈ ਅਤੇ ਇਹ ਨਕਾਰਾਤਮਕ ਊਰਜਾ ਨੂੰ ਵੀ ਸਾਡੇ ਸਰੀਰ ਤੋਂ ਦੂਰ ਕਰ ਦਿੰਦਾ ਹੈ ਚਾਂਦੀ ਦੀ ਪਾਇਲ ਪਹਿਨਣ ਦੇ ਨਾਲ ਸਰੀਰ ਦੀਆਂ ਸਾਰੀਆਂ ਹੀ ਨਕਾਰਾਤਮਕ ਸ਼ਕਤੀਆਂ ਦੂਰ ਹੋ ਜਾਂਦੀਆਂ ਹਨ ਅਤੇ ਸਕਾਰਾਤਮਕ ਊਰਜਾ ਸਾਡੇ ਸਰੀਰ ਵਿੱਚ ਬਣੀ ਹੀ ਰਹਿੰਦੀ ਹੈ। ਦਰਅਸਲ ਚੰ드ਰਮਾ ਸਰੀਰ ਦਾ ਊਰਜਾਵਾਨ ਬਣਾਏ ਰੱਖਣ ਲਈ ਸਾਡੀ ਮਦਦ ਕਰਦਾ ਹੈ। ਜਦੋਂ ਸਾਡੀ ਮਾਨਸਿਕ ਤਿੱਤੀ ਚੰਗੀ ਹੋ ਜਾਂਦੀ ਹੈ ਤਾਂ ਅਸੀਂ ਕਿਸੇ ਵੱਡੀ ਸਮੱਸਿਆ ਦਾ ਵੀ ਹੱਲ ਆਪਣੇ ਆਪ ਹੀ ਕਰ ਲੈਂਦੇ ਹਾਂ। ਇਹੀ ਵਜ੍ਹਾ ਹੈ ਕਿ ਜੋਤਿਸ਼ ਸ਼ਾਸਤਰ ਵਿੱਚ ਦੱਸਿਆ ਜਾਂਦਾ ਹੈ ਕਿ ਪਾਇਲ ਪਹਿਨਣ ਦੀ ਨਾਲ ਹੀ ਸਲਾਹ ਵੀ ਦਿੱਤੀ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਜੀ ਵਾਸਤੂ ਸ਼ਾਸਤਰ ਦੀ ਕਿ ਜਦੋਂ ਅਸੀਂ ਘਰ ਦੇ ਵਿੱਚ ਪਾਇਲ ਪਹਿਨਦੇ ਹਾਂ ਤਾਂ ਉਸ ਦੇ ਘੰਗਰੂਆਂ ਦੇ ਵਿੱਚੋਂ ਨਿਕਲਣ ਵਾਲੀ ਆਵਾਜ਼ ਦੇ ਨਾਲ ਘਰ ਦੇ ਵਿੱਚ ਨਕਾਰਾਤਮਕ ਸ਼ਕਤੀਆਂ ਤਾਂ ਦੂਰ ਹੀ ਹੋ ਜਾਂਦੀਆਂ ਹਨ ਅਤੇ ਇਸ ਦੀ ਧੁਨ ਦੇ ਨਾਲ ਸਕਾਰਾਤਮਕ ਊਰਜਾ ਆਕਰਸ਼ਿਤ ਹੁੰਦੀ ਹੈ ਮੁੱਖ ਰੂਪ ਵਿੱਚ ਚਾਂਦੀ ਦੀ ਪਾਇਲ ਪਹਿਨਣ ਦੇ ਲਈ ਸਲਾਹ ਦਿੱਤੀ ਜਾਂਦੀ ਹੈ ਅਤੇ ਇਸ ਦੇ ਨਾਲ ਘਰ ਵਿੱਚ ਲੋਕਾਂ ਦੇ ਸੁੱਖ ਸ਼ਾਂਤੀ ਤੇ ਸਮਰiddhi ਬਣੀ ਰਹਿੰਦੀ ਹੈ 11 ਦਾ ਇਹ ਸਥਾਨ ਜਿਸ 'ਤੇ ਪਾਇਲ ਪਹਿਨੀ ਜਾਂਦੀ ਹੈ ਉਥੇ ਕੇਤੂ ਦਾ ਸਥਾਨ ਮੰਨਿਆ ਜਾਂਦਾ ਹੈ ਜੇਕਰ ਕੇਤੂ ਦੇ ਵਿੱਚ ਸ਼ੀਤਲਤਾ ਨਾ ਹੋਵੇ ਤਾਂ ਹਮੇਸ਼ਾ ਨਕਾਰਾਤਮਕ ਸੋਚ ਅਤੇ ਕਲੇਸ਼ ਦਾ ਹੀ ਕਾਰਨ ਬਣਿਆ ਰਹਿੰਦਾ ਹੈ ਇਸ ਦੇ ਕਾਰਨ ਚਾਂਦੀ ਦੀ ਪਾਇਲ ਪਹਿਨਣਾ ਬਹੁਤ ਜ਼ਰੂਰੀ ਮੰਨਿਆ ਜਾਂਦਾ ਹੈ ਜੋਤਿਸ਼ ਸ਼ਾਸਤਰ ਦੇ ਅਨੁਸਾਰ ਭਾਵਨਾਵਾਂ ਉਪਚਾਰ ਅਤੇ ਪ੍ਰੇਮ ਦੀ ਧਾਤੂ ਰੂਪ ਇਸ ਨੂੰ ਮੰਨਿਆ ਜਾਂਦਾ ਹੈ ਚਾਂਦੀ ਦੀ ਧਾਤੂ ਅਤੇ ਅਪੋਖਸ਼ਣਾ ਨੂ ਪਹਿਨਣਾ ਵਿਆਹੁਕ ਜੀਵਨ ਦੇ ਲਈ ਪ੍ਰੇਮ ਬਣਾ ਕੇ ਇਹ ਰੱਖਦੀ ਹੈ ਇਸ ਨੂੰ ਨਾ ਕੇਵਲ ਸਹਿਜ ਅਤੇ ਦਿੜਿੜਤਾ ਲਿਆਉਣ ਦੇ ਲਈ ਵੀ ਮੰਨਿਆ ਜਾਂਦਾ ਹੈ ਬਲਕਿ ਚਾਂਦੀ ਦੇ ਜੀਵਨ ਵਿੱਚ ਸਾਡੇ ਬਹੁਤ ਹੀ ਮਹੱਤਤਾ ਹੈ ਜੀਵਨ ਵਿੱਚ ਸੰਤੁਲਨ ਤੇ ਸੁਰੱਖਿਆ ਬਣਾਈ ਰੱਖਦੀ ਹੈ ਸਾਡੇ ਸਰੀਰ ਦੇ ਅੰਦਰ ਹੋਣ ਵਾਲੇ ਹਾਰਮੋਨ ਚੇਂजेस ਨੂੰ ਵੀ ਚਾਂਦੀ ਦੀ ਧਾਤ ਹੀ ਬਣਾ ਕੇ ਰੱਖਣ ਦਾ ਯੋਗਦਾਨ ਕਰਦੀ ਹੈ ਇਹ ਉਸ ਨੂੰ ਬੈਲੈਂਸ ਕਰਕੇ ਰੱਖਦੀ ਹੈ ਚਾਂਦੀ ਦੀ ਪਾਇਲ ਸਰੀਰ ਵਿੱਚ ਊਰਜਾ ਨੂੰ ਬਣਾਈ ਰੱਖਣ ਵਿੱਚ ਵੀ ਸਾਡੀ ਬਹੁਤ ਮਦਦ ਕਰਦੀ ਹੈ। ਚਾਂਦੀ ਦੀ ਧਾਤ ਇਸਤਰੀਆਂ ਦੇ ਵਿੱਚ ਕਈ ਸਿਹਤ ਸੰਬੰਧੀ ਵਿਕਾਰਾਂ ਨੂੰ ਵੀ ਰੋਕਣ ਦੀ ਮਦਦ ਕਰਦੀ ਹੈ। ਚਾਂਦੀ ਦੀ ਪਾਇਲ ਸਰੀਰ ਵਿੱਚ ਚਾਂਦੀ ਅਤੇ ਸਰੀਰ ਦੇ ਤਾਪਮਾਨ ਨੂੰ ਸਹੀ ਰੱਖਦੀ ਹੈ। ਚਾਂਦੀ ਦੀ ਪਾਇਲ ਪੈਰਾਂ ਵਿੱਚ ਪਹਿਨਣ ਦੇ ਨਾਲ ਪੈਰਾਂ ਅਤੇ ਪਿੱਠ ਦੇ ਦਰਦ ਨੂੰ ਵੀ ਠੀਕ ਰੱਖਦੀ ਹੈ। ਚਾਂਦੀ ਦੀ ਪਾਇਲ ਨਕਾਰਾਤਮਕ ਊਰਜਾ ਨੂੰ ਦੂਰ ਕਰਦੀ ਹੈ ਤੇ ਸਕਾਰਾਤਮਕ ਊਰਜਾ ਨੂੰ ਆਪਣੇ ਵੱਲ ਆਕਰਸ਼ਿਤ ਕਰਦੀ ਹੈ। ਚਾਂਦੀ ਇਹਨਾਂ ਤਰੰਗਾਂ ਨੂੰ ਨਿਯੰਤਰਣ ਕਰਕੇ ਮਦਦ ਕਰਦੀ ਹੈ ਇਸ ਪ੍ਰਕਾਰ ਚਾਂਦੀ ਦੀ ਪਾਇਲ ਪਹਿਨਣਾ ਜੋਤਿਸ਼ ਸ਼ਾਸਤਰ ਤੇ ਵਿਗਿਆਨਿਕ ਦੇ ਅਨੁਸਾਰ ਬਹੁਤ ਜ਼ਿਆਦਾ ਫਾਇਦੇਮੰਦ ਮੰਨੀ ਜਾਂਦੀ ਹੈ ਸੋ ਦੋਸਤੋ ਜੇਕਰ ਤੁਹਾਡੇ ਘਰ ਵਿੱਚ ਵੀ ਕੋਈ ਇਸਤਰੀ ਨੇ ਚਾਂਦੀ ਦੀ ਪਾਇਲ ਜਾਂ ਚਾਂਦੀ ਦੀ ਅੰਗੂਠੀ ਨਹੀਂ ਪਹਿਨੀ ਹੋਈ ਤਾਂ ਜ਼ਰੂਰ ਪਹਿਨੋ ਤੇ ਹਮੇਸ਼ਾ ਜੋਤਿਸ਼ ਸ਼ਾਸਤਰ ਦੇ ਅਨੁਸਾਰ ਹੀ ਇਸ ਨੂੰ ਪਹਿਨਣਾ ਚਾਹੀਦਾ ਹੈ ਜੇਕਰ ਤੁਸੀਂ ਇਹ ਹੱਲ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਜ਼ਿੰਦਗੀ ਦੀ ਤੁਹਾਡੇ ਸਰੀਰ ਪੱਖੀ ਜਿੰਨੀਆਂ ਵੀ ਕੋਈ ਪਰੇਸ਼ਾਨੀਆਂ ਹਨ ਉਹ ਦੂਰ ਹੋ ਜਾਣਗੀਆਂ ਧੰਨਵਾਦ